ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਨਾਮ ਅਤੇ ਉਸ ਦੀਆਂ ਕਿਸਮਾਂ ਬਾਰੇ। ਬਹੁਤ ਛੋਟੀਆਂ ਕਲਾਸਾਂ ਦੇ ਵਿੱਚ ਹੀ ਨਾਮ ਬਾਰੇ ਅਸੀਂ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ, ਪਰ ਕਈ ਵਾਰ ਬਹੁਤ ਵੱਡੀਆਂ ਕਲਾਸਾਂ ਤੱਕ ਜਦੋਂ ਸਾਨੂੰ ਲਗਾਤਾਰ ਇਹ ਪ੍ਰਸ਼ਨ ਪੁੱਛਿਆ ਜਾਂਦਾ ਹੈ ਤਾਂ ਉਦੋਂ ਤੱਕ ਸਾਨੂੰ ਇਹਦਾ ਕੰਸੈਪਟ ਹੀ ਨਹੀਂ ਕਲੀਅਰ ਹੁੰਦਾ। ਜੇ ਇੱਕ ਵਾਰ ਅਸੀਂ ਧਿਆਨ ਨਾਲ ਇਹਨੂੰ ਸਮਝ ਲਈਏ ਤਾਂ ਫਿਰ ਕਿਸੇ ਵੀ ਜਮਾਤ ਤੱਕ ਇਹ ਪ੍ਰਸ਼ਨ ਸਾਡੇ ਤੋਂ ਪੁੱਛਿਆ ਜਾਵੇ ਤਾਂ ਸਾਨੂੰ ਔਖ ਮਹਿਸੂਸ ਨਹੀਂ ਹੁੰਦੀ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਨਾਮ ਦੀ ਪਰਿਭਾਸ਼ਾ ਦੀ ਕਿ ਨਾਮ ਹੁੰਦਾ ਕੀ ਹੈ। ਜਿਹੜਾ ਸ਼ਬਦ ਕਿਸੇ ਵਿਅਕਤੀ, ਕਿਸੇ ਸਥਾਨ ਜਾਂ ਕਿਸੇ ਵਸਤੂ ਦਾ ਗਿਆਨ ਕਰਾਵੇ, ਉਸ ਨੂੰ ਨਾਮ ਕਿਹਾ ਜਾਂਦਾ ਹੈ। ਜਿਵੇਂ ਸੂਰਜ, ਪੰਛੀ, ਮੁੰਡਾ, ਪਿੰਡ ਆਦਿ। ਤਾਂ ਇਹ ਨਾਮ ਦੀ ਪਰਿਭਾਸ਼ਾ ਹੈ, ਮਤਲਬ ਜੋ ਚੀਜ਼ ਸਾਨੂੰ ਦਿਖਾਈ ਦਿੰਦੀ ਹੈ, ਬੇਸ਼ੱਕ ਉਹ ਕੋਈ ਵਿਅਕਤੀ ਹੈ, ਕੋਈ ਸਥਾਨ ਹੈ, ਕੋਈ ਵਸਤੂ ਹੈ, ਸਾਨੂੰ ਸਾਹਮਣੇ ਆਸੇ-ਪਾਸੇ ਪਈ ਦਿਖਦੀ ਹੈ ਜਾਂ ਮਹਿਸੂਸ ਹੁੰਦੀ ਹੈ, ਉਹ ਸਾਰੇ ਨਾਮ ਨੇ, ਕਿਉਂਕਿ ਹਰ ਚੀਜ਼ ਦਾ ਇੱਕ ਨਾਮ ਰੱਖਿਆ ਹੋਇਆ। ਅੱਗੇ ਹੋ ਗਈਆਂ ਨਾਮ ਦੀਆਂ ਕਿਸਮਾਂ। ਨਾਮ ਦੀਆਂ ਕਿਸਮਾਂ ਹੁੰਦੀਆਂ ਨੇ ਪੰਜ। ਪੰਜਾਂ ਕਿਸਮਾਂ ਦੇ ਨਾਮ ਨੇ ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ ਤੇ ਭਾਵਵਾਚਕ ਨਾਮ। ਹੁਣ ਅਸੀਂ ਇਹਨਾਂ ਦੀਆਂ ਪਰਿਭਾਸ਼ਾਵਾਂ ਬਾਰੇ ਪੜ੍ਹਾਂਗੇ। ਪਹਿਲਾ ਹੈ ਆਮ ਨਾਮ। ਆਮ ਨਾਮ ਕੀ ਹੁੰਦਾ? ਜਿਹੜਾ ਸ਼ਬਦ ਕਿਸੇ ਆਮ ਵਿਅਕਤੀ, ਕਿਸੇ ਆਮ ਸਥਾਨ, ਕਿਸੇ ਆਮ ਵਸਤੂ ਦਾ ਗਿਆਨ ਕਰਾਵੇ, ਉਸ ਨੂੰ ਆਮ ਨਾਮ ਕਿਹਾ ਜਾਂਦਾ ਹੈ। ਜਿਵੇਂ ਕਿਤਾਬ, ਪੱਤਾ, ਰੁੱਖ ਆਦਿ। ਮਤਲਬ ਉਹੀ ਨਾਮ ਦੀ ਪਰਿਭਾਸ਼ਾ ਹੈ, ਇਹਦੇ ਨਾਲ ਅਸੀਂ ਸ਼ਬਦ ਲਾਤਾ ਆਮ, ਠੀਕ ਹੈ, ਜਿਹੜਾ ਆਮ ਚੀਜ਼ਾਂ ਨੇ। ਹੁਣ ਖਾਸ ਕੀ ਹੋਇਆ? ਖਾਸ ਨਾਮ ਕਿਹੜਾ ਹੈ? ਜਿਹੜਾ ਸ਼ਬਦ ਕਿਸੇ ਖਾਸ ਵਿਅਕਤੀ, ਕਿਸੇ ਖਾਸ ਸਥਾਨ, ਕਿਸੇ ਖਾਸ ਵਸਤੂ ਦਾ ਗਿਆਨ ਕਰਾਵੇ, ਉਸ ਨੂੰ ਖਾਸ ਨਾਮ ਕਿਹਾ ਜਾਂਦਾ ਹੈ। ਜਿਵੇਂ ਸੂਰਜ, ਚੰਦ, ਭਗਤ ਸਿੰਘ ਆਦਿ। ਤਾਂ ਆਮ ਸ਼ਬਦ ਕੱਟ ਕੇ ਅਸੀਂ ਖਾਸ ਲਾਤਾ, ਉਹ ਬਣ ਗਿਆ ਖਾਸ ਨਾਮ। ਹੁਣ ਆਮ ਤੇ ਖਾਸ ਨੂੰ ਸਮਝਣ ਲਈ ਇੱਕ ਛੋਟੀ ਜਿਹੀ ਉਦਾਹਰਨ ਹੈ ਵੀ ਜਦੋਂ ਅਸੀਂ ਨਾਮ ਲੈਂਦੇ ਆ ਸ਼ਹਿਰ ਦਾ, ਮਤਲਬ ਇੱਕ ਸ਼ਬਦ ਬੋਲਦੇ ਹਾਂ ਅਸੀਂ ਸ਼ਹਿਰ, ਉਹ ਹੋ ਗਿਆ ਆਮ ਨਾਮ। ਪਰ ਕਿਹੜਾ ਸ਼ਹਿਰ? ਫਿਰੋਜ਼ਪੁਰ, ਫਰੀਦਕੋਟ, ਲੁਧਿਆਣਾ, ਅੰਮ੍ਰਿਤਸਰ, ਇਹ ਹੋ ਗਿਆ ਖਾਸ ਨਾਮ। ਜਦੋਂ ਅਸੀਂ ਕਹਿੰਦੇ ਹਾਂ ਮਨੁੱਖ, ਹੋ ਗਿਆ ਆਮ ਨਾਮ। ਕਿਹੜਾ ਮਨੁੱਖ? ਨਾਮ ਲੈਂਦੇ ਹਾਂ ਰਾਮ, ਸ਼ਾਮ, ਸੀਤਾ, ਗੀਤਾ, ਉਹ ਹੋ ਗਿਆ ਖਾਸ ਨਾਮ। ਤਾਂ ਇਹ ਯਾਦ ਰੱਖਣ ਲਈ ਜ਼ਰੂਰੀ ਹੈ ਇੰਨੀ ਕੁ ਗੱਲ।
ਤੀਸਰਾ ਹੈ ਵਸਤੂਵਾਚਕ ਨਾਮ। ਤਾਂ ਵਸਤੂਵਾਚਕ ਨਾਮ ਕੀ ਹੁੰਦਾ? ਜਿਹੜਾ ਸ਼ਬਦ ਮਾਪਣ, ਤੋਲਣ ਜਾਂ ਮਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਨਾਂ ਦਾ ਗਿਆਨ ਕਰਾਵੇ, ਉਸਨੂੰ ਵਸਤੂਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਤੇਲ, ਖੰਡ, ਦੁੱਧ, ਪਾਣੀ ਆਦਿ। ਮਤਲਬ ਜਿਹੜਾ ਸਾਨੂੰ ਨਾਮ ਹੈ ਜਿਹੜਾ ਉਹ ਚੀਜ਼ਾਂ ਦੇ ਮਾਪਣ, ਤੋਲਣ ਜਾਂ ਮਿਣੀਆਂ ਜਾਣ ਵਾਲੀਆਂ ਚੀਜ਼ਾਂ ਬਾਰੇ ਦੱਸਦਾ, ਉਹ ਹੋ ਗਿਆ ਵਸਤੂਵਾਚਕ। ਹੁਣ ਤੇਲ, ਖੰਡ, ਦੁੱਧ, ਪਾਣੀ, ਇਹਨਾਂ ਨੂੰ ਅਸੀਂ ਮਿਣ ਸਕਦੇ ਹਾਂ, ਅਸੀਂ ਇਹਨਾਂ ਨੂੰ ਤੋਲ ਸਕਦੇ ਹਾਂ, ਤਾਂ ਇਹ ਵਸਤੂਵਾਚਕ ਹੋ ਗਈਆਂ। ਅਗਲਾ ਹੈ ਇਕੱਠਵਾਚਕ। ਤਾਂ ਜਿਹੜਾ ਸ਼ਬਦ ਗਿਣੀਆਂ ਜਾ ਸਕਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਾਵੇ, ਉਸ ਨੂੰ ਇਕੱਠਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਇੱਜੜ, ਡਾਰ, ਸਭਾ, ਮੇਲਾ, ਜਮਾਤ, ਟੀਮ, ਪੰਚਾਇਤ ਆਦਿ। ਮਤਲਬ ਜਿੱਥੋਂ ਸਾਨੂੰ ਚੀਜ਼ਾਂ ਜਿਹੜੀਆਂ ਉਹਨਾਂ ਦੀ ਗਿਣਤੀ ਦਾ ਪਤਾ ਲੱਗੇ, ਜਿਨ੍ਹਾਂ ਨੂੰ ਅਸੀਂ ਗਿਣ ਸਕੀਏ, ਉਹਨੂੰ ਕਹਿੰਦੇ ਆ ਇਕੱਠਵਾਚਕ ਨਾਮ। ਪਰ ਹੋਣ ਉਹ ਇਕੱਠੀਆਂ ਇਕੱਠੀਆਂ, ਜਿਵੇਂ ਇੱਜੜ ਵੀ ਬਹੁਤ ਸਾਰੀਆਂ ਜਿਹੜੀਆਂ ਪਸ਼ੂ ਹੈ ਉਹ ਹੋ ਗਏ, ਡਾਰ ਬਹੁਤ ਸਾਰੇ ਪੰਛੀ ਹੋ ਗਏ, ਮਤਲਬ ਇਹ ਸਾਰੇ ਇਕੱਠੇ ਹੈ, ਇਸ ਕਰਕੇ ਇਹ ਹੋ ਗਿਆ ਇਕੱਠਵਾਚਕ ਨਾਮ। ਅੱਗੇ ਹੈ ਭਾਵਵਾਚਕ ਨਾਮ। ਤਾਂ ਭਾਵਵਾਚਕ ਨਾਮ ਕੀ ਹੈ? ਜਿਹੜਾ ਸ਼ਬਦ ਮਹਿਸੂਸ ਕੀਤੀਆਂ ਜਾ ਸਕਣ ਵਾਲੀਆਂ ਵਸਤੂਆਂ ਦਾ ਗਿਆਨ ਕਰਾਵੇ, ਜਿਨ੍ਹਾਂ ਨੂੰ ਅਸੀਂ ਨਾ ਤਾਂ ਦੇਖ ਸਕਦੇ ਹਾਂ, ਨਾ ਹੀ ਅਸੀਂ ਫੜ ਸਕਦੇ ਹਾਂ, ਸਿਰਫ ਮਹਿਸੂਸ ਹੀ ਕਰ ਸਕਦੇ ਹਾਂ, ਉਹਨਾਂ ਨੂੰ ਭਾਵਵਾਚਕ ਨਾਮ ਕਿਹਾ ਜਾਂਦਾ ਹੈ। ਜਿਵੇਂ ਖੁਸ਼ੀ, ਗਮੀ, ਗਰਮੀ, ਸਰਦੀ, ਖੱਟਾ, ਮਿੱਠਾ ਆਦਿ। ਮਤਲਬ ਭਾਵਵਾਚਕ ਭਾਵ ਦਾ ਸੰਬੰਧ ਹੈ ਸਾਡੇ ਮਹਿਸੂਸ ਕਰਨ ਦੀ ਸ਼ਕਤੀ ਦੇ ਨਾਲ। ਦੇਖ ਨਹੀਂ ਸਕਦੇ, ਛੂਹ ਨਹੀਂ ਸਕਦੇ, ਅਸੀਂ ਇਹਨਾਂ ਨੂੰ ਹੱਥ ਲਾ ਕੇ ਨਹੀਂ ਵੇਖ ਸਕਦੇ, ਸਿਰਫ ਮਹਿਸੂਸ ਕਰ ਸਕਦੇ ਹਾਂ। ਉਹ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਭਾਵਵਾਚਕ ਨਾਮ ਦੇ ਅਧੀਨ ਰੱਖਦੇ ਹਾਂ। ਤਾਂ ਹੁਣ ਇਹ ਜਿਹੜਾ ਪ੍ਰਸ਼ਨ ਹੈ, ਪਹਿਲਾਂ ਤਾਂ ਨਾਮ ਦੀ ਪਰਿਭਾਸ਼ਾ ਪੁੱਛੀ ਜਾ ਸਕਦੀ ਹੈ, ਫਿਰ ਨਾਮ ਦੀਆਂ ਕਿਸਮਾਂ ਕਿੰਨੀਆਂ ਨੇ, ਪੰਜ ਨੇ, ਪੰਜਾਂ ਦੇ ਨਾਮ ਪੁੱਛੇ ਜਾ ਸਕਦੇ ਹੈ, ਤੇ ਇੱਕ ਇੱਕ ਕਿਸਮ ਹੈ ਜਿਹੜੀ ਉਹਦੀ ਪਰਿਭਾਸ਼ਾ। ਪਰਿਭਾਸ਼ਾ ਦੇ ਨਾਲ ਨਾਲ ਕਈ ਵਾਰ ਇਹ ਵੀ ਪੁੱਛਿਆ ਜਾਂਦਾ ਹੈ ਇੱਕ ਸ਼ਬਦ ਦੇ ਕੇ, ਜਿਵੇਂ ਕਿਤਾਬ ਹੈ ਜਿਹੜੀ, ਇਹ ਕਿਹੜਾ ਨਾਮ ਹੈ, ਠੀਕ ਹੈ, ਜਾਂ ਸੂਰਜ ਜਾਂ ਚੰਦ ਜਾਂ ਭਗਤ ਸਿੰਘ, ਇਹ ਨਾਮ ਦੀ ਕਿਹੜੀ ਕਿਸਮ ਹੈ। ਪੂਰਾ ਵਾਕ ਵੀ ਦਿੱਤਾ ਜਾ ਸਕਦਾ ਤੁਹਾਨੂੰ, ਪੂਰਾ ਵਾਕ ਦੇ ਕੇ ਉਹਦੇ ਚੋਂ ਚੁਣਨ ਲਈ ਕਿਹਾ ਜਾ ਸਕਦਾ ਹੈ ਵੀ ਨਾਮ ਸ਼ਬਦ ਚੁਣੋ ਤੇ ਉਹਦੀ ਕਿਸਮ ਦੱਸੋ। ਪਹਿਲਾਂ ਇੱਕ ਨਾਮ ਦੀ ਚੋਣ ਕਰਨੀ ਹੈ, ਫਿਰ ਇਹ ਦੱਸਣਾ ਹੈ ਕਿ ਉਹਦੀ ਕਿਸਮ ਹੈ ਜਿਹੜੀ ਉਹ ਕਿਹੜੀ। Thank you.